Karamjeet Anmol ਸਾਡਾ ਕੀ ਜਵਾਬ ਦੇ ਦੂ? ਇਹ ਇੱਕ ਫਿਲਮਾਂ ਦੇ ਵਿੱਚ ਸ਼ੂਟਿੰਗਾਂ ਕਰਨ ਵਾਲੇ ਆ। ਇਹ ਤਾਂ ਮੈਂ ਕੱਲ੍ਹ ਹੀ ਇਹਦੀ ਫਿਲਮ ਵੇਖੀ ਜਾਂਦੀ ਸੀ, ਬੱਸ ਦੇ ਵਿੱਚ ਬੈਠਾ ਹੈ ਤੇ ਉੱਥੇ ਕੁੜੀ ਮੁੰਡੇ ਦਾ ਪਿਆਰ ਵਿਖਾਈ ਜਾਂਦੇ ਆ। ਸਾਡਾ ਕੀ ਕਰ ਦੇਣਗੇ? ਸਾਨੂੰ ਇਹਨਾਂ ਦਾ ਕੋਈ ਸ਼ੱਕ ਨਹੀਂ। ਉਦੋਂ ਵੀ ਮੈਂ ਇਹਨੂੰ ਫੋਨ ਕੀਤਾ ਸੀ ਐਮਐਲਏ ਨੂੰ, ਅੱਜ ਟਾਈਮ ਨਹੀਂ ਸੀ, ਹੱਥ ਕੇ ਬੰਨਣ ਲੱਗੇ, ਮੈਨੂੰ ਦੱਸਣਾ ਸੀ। ਮੈਂ ਤੈਨੂੰ ਫੋਨ ਕੀਤਾ ਸੀ ਨਾ, ਮੈਨੂੰ ਉਹਦਾ ਮਾਤਾ ਮੈਂ ਹੁਣੇ ਭਗਵੰਤ ਮਾਨ ਨਾਲ ਗੱਲ ਕਰਕੇ ਮਾਨ ਸਾਹਿਬ ਨਾਲ ਤੁਹਾਡੇ ਨਾਲ ਗੱਲ ਕਰਦਾ, ਮੁੜ ਕੇ ਮੇਰਾ ਫੋਨ ਨਹੀਂ ਚੱਕਿਆ ਇਹਨੇ। ਬਾਦਲਾਂ ਦੀ ਬਹੂ ਐ, ਚਿੱਟਾ ਸਾਡਾ ਲਹੂ ਐ, ਤੇ ਹੁਣ ਬਾਦਲਾਂ ਦੀ ਬਹੂ ਤਾਂ ਹੈ ਨਹੀਂ, ਹੁਣ ਤਾਂ ਭਗਵੰਤ ਮਾਨ ਐ, ਤੇ ਹੁਣ ਵੀ ਚਿੱਟਾ ਉਵੇਂ ਵਿਕੀ ਜਾਂਦਾ। ਇਹ ਸਾਰੇ ਇੱਕੇ ਬਾੜੀ ਦੇ ਵਿੱਚ, ਇਹਨਾਂ ਨੇ ਕਿਸੇ ਦਾ ਕੁਝ ਨਹੀਂ ਕਰਨਾ। ਅਸੀਂ ਹਜ਼ਾਰ ਰੁਪਈਆ ਨਹੀਂ ਮੰਗਦੇ, ਅਸੀਂ ਪੱਚੀ ਸੌ ਨਹੀਂ ਮੰਗਦੇ, ਨਾ ਤਾਂ ਸਾਡਾ ਪੰਜ ਕਿਲੋ ਕਣਕ ਨਾਲ ਕੁਛ ਹੋਣਾ, ਨਾ ਸਾਡਾ ਹਜ਼ਾਰ ਰੁਪਈਏ ਨਾਲ ਕੁਛ ਹੋਣਾ। ਪੰਦਰਾਂ ਸੌ ਦੇ ਨਾਲ ਤਾਂ ਅਸੀਂ ਹਸਪਤਾਲ ਦੇ ਵਿੱਚ ਜਾਂਦੇ ਹਾਂ ਤਾਂ ਸਾਡੇ ਟੈਸਟ ਨਹੀਂ ਹੁੰਦੇ। ਜੇ ਤੁਸੀਂ ਆਖੋ ਅਸੀਂ ਭਗਵੰਤ ਮਾਨ ਦੇ ਕੋਈ ਪਿਓ ਦੀ ਜਾਇਦਾਦ ਚੋਂ ਮੰਗਦੇ ਆਂ, ਖਜ਼ਾਨਾ ਅਸੀਂ ਨੱਕੋ ਨੱਕ ਕਰਦੇ ਆਂ, ਅਸੀਂ ਉਹ ਖਜ਼ਾਨੇ ਚੋਂ ਮੰਗਦੇ ਆਂ। ਅਸੀਂ ਕਿਹੜਾ ਉਹਨਾਂ ਦੇ ਕੋਈ ਪਿਓ ਦੀ ਜਾਇਦਾਦ ਚੋਂ ਮੰਗਦੇ ਆਂ? ਅਸੀਂ ਤਾਂ ਆਪਦੀ ਜਿਹੜੀ ਲੁੱਟ ਹੋਈ ਵੀ ਖਜ਼ਾਨੇ ਜਾਂਦੀ ਉਹਦੇ ਚੋਂ ਮੰਗਦੇ ਆਂ। ਜਦੋਂ ਕਿਸੇ ਐਮਐਲਏ ਦੀ ਔਰਤ ਵਿਧਵਾ ਹੋ ਜਾਂਦੀ ਹੈ, ਉਹਦਾ ਤੀਹ ਹਜ਼ਾਰ ਰੁਪਈਆ ਪੈਨਸ਼ਨ ਬੰਨ੍ਹ ਦਿੰਦੇ ਆ, ਤੇ ਅਸੀਂ ਵੀ ਇਸ ਧਰਤੀ ਦੀਆਂ ਜਾਈਆਂ, ਸਾਡਾ ਵੀ ਦਸ ਹਜ਼ਾਰ ਪੈਨਸ਼ਨ ਹੋਣੀ ਚਾਹੀਦੀ ਹੈ। ਸਰਕਾਰੀ ਮੁਲਾਜ਼ਮ ਰਿਟਾਇਰਮੈਂਟ ਹੁੰਦਾ, ਉਵੇਂ ਸਾਨੂੰ ਵੀ ਰਿਟਾਇਰਮੈਂਟ ਕਰਨਾ ਚਾਹੀਦਾ ਹੈ। ਪੂਰੇ ਫਿਰ ਕਰਨਗੇ, ਵੇਖੀ ਜਾਊ। ਹਜੇ ਤਾਂ ਫਿਰਦੇ ਉਂਗਲਾਂ ਤੇ ਨਚਾਉਂਦੇ। ਅਸੀਂ ਕਿਹਾ ਵੀ ਜੇ ਨਾ ਵਾਅਦੇ ਪੂਰੇ ਕਰੋਗੇ, ਨਾ ਸਾਡੀਆਂ ਗੱਲਾਂ ਸੁਣੋਗੇ, ਆਉਣ ਵਾਲੇ ਦਿਨ ਕਿ ਸਾਡੇ ਪਿੰਡਾਂ 'ਚ ਆਉਣਾ, ਫਿਰ ਦੇਖਾਂਗੇ ਵੀ ਲੱਕੜ ਦਾ ਮੁੰਡਾ ਦੇ ਜਾਂਦੇ ਆ, ਨਾ ਉਹ ਰੋਵੇ ਤੇ ਨਾ ਉਹ ਉੱਠੇ। ਹੈਂ, ਇਹਨਾਂ ਦੀਆਂ ਇਹ ਗੱਲਾਂ, ਪਰ ਅਸੀਂ ਕਰਾ ਲਾਂਗੇ। ਜਿਹੜਾ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਵੋਟਾਂ ਲੈਣ ਵੇਲੇ ਭਗਵੰਤ ਮਾਨ ਨੇ ਵੀ ਅਸੀਂ ਔਰਤਾਂ ਦੀ ਪੈਨਸ਼ਨ ਪੱਚੀ ਸੌ ਕਰ ਦਿਆਂਗੇ, ਹਜ਼ਾਰ ਰੁਪਈਆ ਰਸੋਈ ਖਰਚਾ ਦੇ ਦਿਆਂਗੇ, ਵੀ ਨਾ ਤਾਂ ਸਾਡਾ ਸਿਲੰਡਰ ਨਹੀਂ ਭਰਿਆ ਜਾਂਦਾ ਹਜ਼ਾਰ ਰੁਪਈਏ ਨਾਲ। ਇਹ ਕੋਈ ਅਸੀਂ ਮੰਗਤੇ ਨਹੀਂ ਵੀ ਅਸੀਂ ਉਹਨਾਂ ਤੋਂ ਭੀਖ ਮੰਗਦੇ ਆ, ਤੇ ਇੱਕ ਉਹਨਾਂ ਨੂੰ ਸਵਾਲ ਕੀਤੇ ਆ ਨਾ ਪੱਚੀ ਸੌ ਪੈਨਸ਼ਨ ਨਾਲ ਸਾਡਾ ਕੁਛ ਬਣਨਾ। ਜਦੋਂ ਕਿਸੇ ਐਮਐਲਏ ਦੀ ਔਰਤ ਵਿਧਵਾ ਹੋ ਜਾਂਦੀ ਹੈ, ਉਹਦਾ ਤੀਹ ਹਜ਼ਾਰ ਰੁਪਈਆ ਪੈਨਸ਼ਨ ਬੰਨ੍ਹ ਦਿੰਦੇ ਆ, ਤੇ ਅਸੀਂ ਵੀ ਇਸ ਧਰਤੀ ਦੀਆਂ ਜਾਈਆਂ, ਅਸੀਂ ਵੀ ਇਸ ਧਰਤੀ ਦੇ ਹਿੱਸਾ ਹੈ, ਅਸੀਂ ਵੀ ਸਰਕਾਰ ਦੇ ਖਜ਼ਾਨੇ ਭਰਦੇ ਹਾਂ, ਗੋਦਾਮ ਭਰਦੇ ਹਾਂ ਅਨਾਜ ਦੇ ਨਾਲ। ਅਸੀਂ ਔਰਤਾਂ ਸੁਬਾਹ ਤੋਂ ਉੱਠ ਕੇ ਮਿੱਟੀ ਨਾਲ ਮਿੱਟੀ ਹੁੰਦੀਆਂ, ਚਾਰ ਵਜੇ ਤੋਂ ਉੱਠ ਖੜ੍ਹਦੀਆਂ ਅਤੇ ਰਾਤ ਨੂੰ ਸਾਨੂੰ ਦਸ ਵੱਜ ਜਾਂਦੇ ਆ। ਅਤੇ ਸਾਡੇ ਇੱਥੋਂ ਦੀਆਂ ਸਰਕਾਰਾਂ ਸੋਚਦੀਆਂ ਕੀ ਹੈ? ਅਸੀਂ ਸਵਾਲ ਕੀਤੇ ਆ ਸਾਨੂੰ ਪੁੱਲੇ ਵਾਲਾ ਨਹੀਂ, ਮੈਂ ਮੁੰਡੇ ਦਾ ਨਾਂ ਕੀ ਹੈ?
ਬਲਕਾਰ ਸਿੱਧੂ।
Karamjeet Anmol ਨਹੀਂ, ਬਲਕਾਰ ਸਿੱਧੂ। ਬਲਕਾਰ ਸਿੱਧੂ ਨੇ ਜਦੋਂ ਅਸੀਂ ਉਹਨੂੰ ਸਵਾਲ ਕੀਤੇ, ਉਹਨੇ ਇੱਕ ਸਾਨੂੰ ਆਪਦੇ ਯਾਨੀ ਉਹ ਦਿੱਤਾ ਵੀ ਅਸੀਂ ਘਰ ਪਾਉਂਦੇ ਹਾਂ, ਪਹਿਲਾਂ ਨਿਉਂ ਭਰਦੇ ਹਾਂ, ਫਿਰ ਅਸੀਂ ਉਹਦੀਆਂ ਕੰਧਾਂ ਕੱਢਦੇ, ਫਿਰ ਛੱਤ। ਕੋਈ ਦੋ ਦੋ ਤਿੰਨ ਸਾਲ ਤਾਂ ਸਾਡੀ ਕੋਠੀ ਜਾਂ ਘਰ ਖੜ੍ਹਾ ਨਹੀਂ ਰਹਿੰਦਾ, ਕਿ ਅਸੀਂ ਉਹਦੇ 'ਚ ਬਹਿਣਾ ਹੁੰਦਾ ਛੱਤ ਪਾ ਕੇ। ਯਾਨੀ ਇੱਕ ਉਹਨੂੰ ਅਸੀਂ ਉਦਾਹਰਨ ਦਿੱਤੀ ਹੈ ਵੀ ਅਸੀਂ ਉਹ ਨਹੀਂ ਮੰਗਦੇ। ਜੇ ਤੁਸੀਂ ਆਖੋ ਅਸੀਂ ਭਗਵੰਤ ਮਾਨ ਦੇ ਕੋਈ ਪਿਓ ਦੀ ਜਾਇਦਾਦ ਚੋਂ ਮੰਗਦੇ ਹਾਂ, ਕਿਉਂ ਅਸੀਂ ਮੰਗਦੇ ਜਿਹੜਾ ਅਸੀਂ ਛੱਤੀ ਰੁਪਈਏ ਇੱਕ ਜਾਣਾ ਟੈਕਸ ਦਿੰਦੇ ਹਾਂ ਨਿੱਤ, ਤੇ ਘਰ ਦੇ ਪਰਿਵਾਰ ਦੇ ਜੀ ਲਾ ਲਓ ਕਿੰਨੇ ਬਣ ਗਏ, ਪਿੰਡ ਤੇ ਲਾ ਲਓ ਢਾਲਣਾ। ਖਜ਼ਾਨਾ ਅਸੀਂ ਨੱਕੋ ਨੱਕ ਕਰਦੇ ਹਾਂ, ਅਸੀਂ ਉਹ ਖਜ਼ਾਨੇ 'ਚੋਂ ਮੰਗਦੇ ਹਾਂ। ਅਸੀਂ ਕਿਹੜਾ ਉਹਨਾਂ ਦੇ ਕੋਈ ਪਿਓ ਦੀ ਜਾਇਦਾਦ 'ਚੋਂ ਮੰਗਦੇ ਹਾਂ? ਅਸੀਂ ਤਾਂ ਆਪਦੀ ਜਿਹੜੀ ਲੁੱਟ ਹੋਈ ਵੀ ਖਜ਼ਾਨੇ ਜਾਂਦੀ ਉਹਦੇ 'ਚੋਂ ਮੰਗਦੇ ਹਾਂ। ਯਾਨੀ ਉਸ ਗੱਲ 'ਤੇ ਅਸੀਂ ਉਹਨਾਂ ਨੂੰ ਕਿਹਾ ਵੀ ਹਜ਼ਾਰ ਰੁਪਈਏ ਨਾਲ ਸਾਡਾ ਨਹੀਂ ਕੁਛ ਹੋਣਾ, ਪੱਚੀ ਸੌ ਨਾਲ ਨਹੀਂ ਹੋਣਾ। ਅਸੀਂ ਮੰਗਤੇ ਨਹੀਂ ਵੀ ਜਿਹੜੀ ਅਸੀਂ ਭੀਖ ਮੰਗਦੇ ਹਾਂ, ਅਸੀਂ ਆਨੇ ਹਾਂ ਵੀ ਸਾਨੂੰ ਵੀ ਬਰੋਬਰ ਦੇ ਹੱਕ ਮਿਲਣੇ ਚਾਹੀਦੇ ਆ। ਅਸੀਂ ਖੇਤਾਂ 'ਚ ਕੰਮ ਕਰਦੇ ਹਾਂ, ਸਾਡੇ ਕਿਸਾਨ, ਸਾਡੇ ਮਜ਼ਦੂਰ, ਮਜ਼ਦੂਰ ਔਰਤਾਂ, ਸਾਡੇ ਬਜ਼ੁਰਗ ਬਾਪੂ, ਅਸੀਂ ਮੰਗਦੇ ਹਾਂ ਵੀ ਸਾਡਾ ਵੀ ਦਸ ਹਜ਼ਾਰ ਪੈਨਸ਼ਨ ਹੋਣੀ ਚਾਹੀਦੀ ਹੈ। ਕਿਉਂ ਸੱਠ ਸਾਲ ਦਾ ਜਦੋਂ ਹੋ ਜਾਂਦੇ ਆ, ਜਿਵੇਂ ਸਰਕਾਰੀ ਮੁਲਾਜ਼ਮ ਰਿਟਾਇਰਮੈਂਟ ਹੁੰਦਾ, ਉਵੇਂ ਸਾਨੂੰ ਵੀ ਰਿਟਾਇਰਮੈਂਟ ਕਰਨਾ ਚਾਹੀਦਾ ਹੈ, ਸਾਡੀ ਪੈਨਸ਼ਨ ਵੱਜਣੀ ਚਾਹੀਦੀ ਹੈ। ਪੰਦਰਾਂ ਸੌ ਦੇ ਨਾਲ ਤਾਂ ਅਸੀਂ ਹਸਪਤਾਲ ਦੇ ਵਿੱਚ ਜਾਂਦੇ ਹਾਂ ਤਾਂ ਸਾਡੇ ਟੈਸਟ ਨਹੀਂ ਹੁੰਦੇ, ਤੇ ਪੰਦਰਾਂ ਸੌ ਨਾਲ ਸਾਡਾ ਕੀ ਬਣ ਜੂਗਾ? ਪੰਜ ਪੰਜ ਕਿੱਲੋ ਸਾਨੂੰ ਕਣਕ ਦਿੰਦੇ ਆ ਮਹੀਨੇ ਦੀ। ਕਿਉਂ ਪੰਜ ਕਿੱਲੋ ਕਣਕ ਨਾਲ ਕੀ ਬਣਦਾ? ਅਸੀਂ ਪੰਜ ਕਿੱਲੋ ਕਣਕ ਨਹੀਂ ਮੰਗਦੇ, ਅਸੀਂ ਹਜ਼ਾਰ ਰੁਪਈਆ ਨਹੀਂ ਮੰਗਦੇ, ਅਸੀਂ ਪੱਚੀ ਸੌ ਨਹੀਂ ਮੰਗਦੇ। ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੀਆਂ ਵਾਧੂ ਜਾਇਦਾਦਾਂ ਪਈਆਂ ਜਾਂ ਹੋਰ ਅਸੀਂ ਇਹਨੇ ਮਜ਼ਦੂਰਾਂ ਕਿਸਾਨਾਂ 'ਚ ਵੰਡੀ ਜਾਵੇ, ਥੋੜ੍ਹ ਜ਼ਮੀਨਾਂ 'ਚ ਹੈਂ ਉਹ ਟੋਟ ਪੂਰੀ ਕੀਤੀ ਜਾਵੇ, ਜਿਹਨੂੰ ਅਸੀਂ ਕਾਣੀ ਵੰਡ ਆਨੇ ਹਾਂ। ਜਿਹੜਾ ਇੱਥੋਂ ਦੀਆਂ ਸਰਕਾਰਾਂ ਦਾ ਸਤਾਰਾਂ ਏਕੜ ਵਾਲਾ ਕਾਨੂੰਨ ਬਣਾਇਆ ਵਾ, ਨਾ ਤਾਂ ਸਾਡਾ ਪੰਜ ਕਿੱਲੋ ਕਣਕ ਨਾਲ ਕੁਛ ਹੋਣਾ, ਨਾ ਸਾਡਾ ਹਜ਼ਾਰ ਰੁਪਈਏ ਨਾਲ ਕੁਛ ਹੋਣਾ। ਜੇ ਸਾਡਾ ਬੱਚਾ ਕੋਈ ਇਹੋ ਜਿਹਾ ਵੀ ਪੜ੍ਹਿਆ ਲਿਖਿਆ, ਕੋਈ ਘੱਟ ਪੜ੍ਹਿਆ, ਕੋਈ ਵੱਧ ਪੜ੍ਹਿਆ, ਉਹਨੂੰ ਉਹੋ ਜਿਹੀ ਯੋਗਤਾ ਮਿਲ ਜੇ। ਜੇ ਸਾਡਾ ਇੱਕ ਬੱਚਾ ਮਹੀਨੇ ਦਾ ਤੀਹ ਹਜ਼ਾਰ ਰੁਪਈਆ ਲੈਂਦਾ ਅਤੇ ਉਹ ਆਪਦੀ ਮਾਂ ਨੂੰ ਜਾਂ ਆਪਦੀ ਭੈਣ ਨੂੰ ਜਾਂ ਆਪਦੇ ਪਰਿਵਾਰ ਨੂੰ ਹਜ਼ਾਰ ਰੁਪਈਆ ਨਾ ਦੇਊਗਾ।
ਅੱਛਾ ਮਾਤਾ ਜੀ, ਇੱਕ ਹੋਰ ਦੱਸੋ, ਜਿਵੇਂ ਮੀਟਿੰਗ ਦੇ ਵਿੱਚ ਉਹਨਾਂ ਨੇ ਵੀ ਕਿਹਾ ਸੀ, ਜਿਵੇਂ ਜਦੋਂ ਤੁਸੀਂ ਕਿਹਾ ਕਿ ਵਾਅਦੇ, ਪ੍ਰਧਾਨ ਸਾਹਿਬ ਕਹਿੰਦੇ ਸੀ ਵਾਅਦੇ ਫਿਰ ਸੋਚ ਸਮਝ ਕੇ ਕਰਿਆ ਕਰੋ, ਉਹ ਕਹਿੰਦੇ ਵਾਅਦੇ ਸਾਰੇ ਸੋਚ ਸਮਝ ਕੇ ਵਾਅਦੇ ਕਰਿਆ, ਪੂਰੇ ਕਰਾਂਗੇ।
ਪੂਰੇ ਫਿਰ ਕਰਨਗੇ, ਵੇਖੀ ਜਾਊ। ਹਜੇ ਤਾਂ ਫਿਰਦੇ ਆ ਉਂਗਲਾਂ ਤੇ ਨਚਾਉਂਦੇ ਹੈਂ। ਅਸੀਂ ਕਿਹਾ ਵੀ ਜੇ ਨਾ ਵਾਅਦੇ ਪੂਰੇ ਕਰੋਗੇ, ਨਾ ਸਾਡੀਆਂ ਗੱਲਾਂ ਸੁਣੋਗੇ, ਆਉਣ ਵਾਲੇ ਦਿਨ ਕਿ ਸਾਡੇ ਪਿੰਡਾਂ 'ਚ ਆਉਣਾ, ਫਿਰ ਦੇਖਾਂਗੇ। ਹੈਂ ਭਗਵੰਤ ਮਾਨ ਆ ਜੇ ਤਾਂ, ਭਗਵੰਤ ਮਾਨ ਨੇ ਤਾਂ ਆਉਣਾ ਨਹੀਂ, ਆਉਣਾ ਤਾਂ ਇਹਨਾਂ ਨੇ ਐਮ ਐਲ ਏ ਨੇ। ਦੇਖਾਂਗੇ ਫਿਰ ਜੇ ਸਾਡੀ ਗੱਲ 'ਤੇ ਨਾ ਇਹਨਾਂ ਨੇ ਕੰਨ ਧਰਿਆ। ਹੁਣ ਚਾਰ ਤਰੀਕ ਤੋਂ ਸਾਡਾ ਬਠਿੰਡੇ ਦੇ ਵਿੱਚ ਡੀ ਸੀ ਦਫ਼ਤਰ ਮੂਹਰੇ ਚੱਲੀ ਜਾਂਦਾ ਧਰਨਾ। ਉੱਥੇ ਆ ਕੇ ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਡੀ ਸੀ ਨੇ ਵੀ ਸਾਡੇ ਨਾਲ ਵਾਅਦਾ ਕਰ ਲਿਆ, ਇਹਨੇ ਖੁੱਡੀਆਂ ਵਾਲੇ ਨੇ ਵੀ ਵਾਅਦਾ ਕਰ ਲਿਆ, ਕਰਨਾ ਕਰਾਉਣਾ ਕਿਸੇ ਨੇ ਕੁਛ ਨਹੀਂ। ਇੱਕ ਜਿਵੇਂ ਸਾਡੇ ਆਗੂ ਆਦੇ ਹੁੰਦੇ ਆ ਵੀ ਲੱਕੜ ਦਾ ਮੁੰਡਾ ਦੇ ਜਾਂਦੇ ਆ, ਨਾ ਉਹ ਰੋਵੇ ਤੇ ਨਾ ਉਹ ਉੱਠੇ, ਹੈਂ ਇਹਨਾਂ ਦੀਆਂ ਇਹ ਗੱਲਾਂ, ਪਰ ਅਸੀਂ ਕਰਾ ਲਾਂਗੇ। ਹੁਣ ਇਹਨਾਂ ਦਾ ਤਾਂ ਜਿਵੇਂ ਕਹਿ ਦਿੰਦੇ ਕਣਕ ਭੁਰਦੀ ਹੈ ਤੇ ਸਾਡੀ ਕਣਕ ਹੈ ਜਿਹੜੀ ਉਹ ਹਰੀ ਹੈ। ਅਸੀਂ ਵੇਖਾਂਗੇ ਇਹਨਾਂ ਨਾਲ ਹੈਂ ਕੀ ਭਾਅ ਵਿਕਦੀ ਹੈ।
ਅੱਛਾ, ਇੱਕ ਇੱਕ ਗੱਲ ਦੱਸਿਓ, karamjeetanmol ਹੈ, ਉਹਨੇ ਕੁਝ ਜਵਾਬ ਦਿੱਤਾ ਤੁਹਾਡੀਆਂ ਗੱਲਾਂ ਦਾ?
ਕੁਛ ਨਹੀਂ ਉਹਨੇ ਜਵਾਬ ਦਿੱਤਾ। karamjeetanmol ਸਾਡਾ ਕੀ ਜਵਾਬ ਦੇ ਦੂ? ਇਹ ਇੱਕ ਫਿਲਮਾਂ ਦੇ ਵਿੱਚ ਸ਼ੂਟਿੰਗਾਂ ਕਰਨ ਵਾਲੇ ਆ। ਇਹ ਤਾਂ ਮੈਂ ਕੱਲ੍ਹ ਹੀ ਇਹਦੀ ਫਿਲਮ ਵੇਖੀ ਜਾਂਦੀ ਸੀ, ਬੱਸ ਦੇ ਵਿੱਚ ਬੈਠਾ ਹੈ ਹੈਂ ਤਾਂ ਉੱਥੇ ਕੁੜੀ ਮੁੰਡੇ ਦਾ ਪਿਆਰ ਵਿਖਾਈ ਜਾਂਦੇ ਆ। ਸਾਡਾ ਕੀ ਕਰ ਦੇਣਗੇ? ਸਾਨੂੰ ਇਹਨਾਂ ਦਾ ਕੋਈ ਸ਼ੱਕ ਨਹੀਂ।
ਆਹੀ ਭਗਵੰਤ ਮਾਨ ਜਿਹੜਾ ਨਕਲਾਂ ਕਰਦਾ ਹੁੰਦਾ ਸੀ ਬਾਦਲਾਂ ਦੀਆਂ, ਸਾਡੇ ਬਾਦਲ ਕੇ ਨੇੜੇ ਨਹੀਂ, ਬਾਦਲ ਕਹਿੰਦੇ ਵੀ ਸਾਡੀ ਪੂਰੀ ਖੜਕਦੀ ਹੈ, ਕਿ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡੇ ਕੋਲ ਨੀਤੀਆਂ ਪਾਲਿਸੀਆਂ ਦਾ ਰੌਲਾ। ਇਹ ਕਰਦਾ ਹੁੰਦਾ ਸੀ ਆਏ ਆ ਭਗਵੰਤ ਮਾਨ ਬਾਦਲਾਂ ਦੀ ਬਹੂ ਐ, ਚਿੱਟਾ ਸਾਡਾ ਲਹੂ ਐ। ਹੈਂ ਤੇ ਹੁਣ ਬਾਦਲਾਂ ਦੀ ਬਹੂ ਤਾਂ ਹੈ ਨਹੀਂ, ਹੁਣ ਤਾਂ ਭਗਵੰਤ ਮਾਨ ਹੈ, ਤੇ ਹੁਣ ਵੀ ਚਿੱਟਾ ਉਵੇਂ ਵਿਕੀ ਜਾਂਦਾ। ਬਾਦਲ ਕੇ ਸਾਡੇ ਨੇੜੇ ਨਹੀਂ, ਅਸੀਂ ਇਹਨਾਂ ਦੀ ਸਪੋਰਟ ਨਹੀਂ ਕਰਦੇ। ਇਹ ਸਾਰੇ ਇੱਕੇ ਬਾੜੀ ਦੇ ਬੱਚੇ, ਇਹਨਾਂ ਨੇ ਕਿਸੇ ਦਾ ਕੁਛ ਨਹੀਂ ਕਰਨਾ। ਜਿਹੜੇ ਬਾਜੇ ਵਜਾਉਂਦੇ ਵਜਾਉਂਦੇ ਉੱਠ ਕੇ ਹੈਂ ਰਾਜ ਸਭਾ ਤੇ ਕਾਬਜ਼ ਹੋ ਗਏ, ਮੈਂ ਤਾਂ ਨਹੀਂ ਆਂਹਦੀ ਲੋਕਾਂ ਦਾ ਕੁਛ ਕਰ ਦੇਣਗੇ।
ਤੁਸੀਂ ਤੁਸੀਂ ਕਹਿੰਦੇ ਹੋ ਕਿ ਇੱਕੋ ਥਾਲੀ ਦੇ ਚੱਟੇ ਵੱਟੇ, ਪਰ ਉਹ ਕਹਿੰਦੇ ਪਿਛਲੇ ਵਾਲੀ ਰਾਜਨੀਤੀ ਹੋਰ ਸੀ, ਹੁਣ ਆਮ ਘਰਾਂ ਦੇ ਵਿੱਚੋਂ ਚੱਲਦੀ ਹੈ ਰਾਜਨੀਤੀ।
ਨਹੀਂ, ਅਸੀਂ ਮੰਨਦੇ ਹਾਂ ਰਾਜਨੀਤੀ, ਹਾਂ ਪਿਛਲੇ ਮਾੜੀ ਮੋਟੀ ਹਜੇ ਵੇਂਹਦੇ ਸੀਗੇ ਹੈਂ, ਕੋਈ ਅਸੀਂ ਉਹਨਾਂ ਨੂੰ ਸਲਾਉਂਦੇ ਨਹੀਂ। ਇਹਨੇ ਬਹਿੰਦਾ ਸਾਰੇ ਰੰਗ ਵਿਖਾਤੇ, ਬਹਿੰਦਿਆਂ ਸਾਰੇ ਨੇ ਉਧਰ ਮੁਕਤਸਰ ਜ਼ਿਲ੍ਹੇ ਦੇ ਵਿੱਚ ਲੰਬੀ ਦੇ ਵਿੱਚ ਨਰਮੇ ਦਾ ਮਾਜਵਾ, ਇੱਧਰ ਮਾਨਸਾ ਦਾ ਚੱਕ ਵੰਡੀ ਜਾਂਦਾ ਮੰਜੇ ਜਿਹੜੇ ਜਿਹਦੇ, ਤੇ ਉਹ ਉੱਥੇ ਸਾਡੇ ਮਜ਼ਦੂਰ ਕਿਸਾਨ ਗੁੱਟ ਤੇ ਹੈਂ। ਉਦੋਂ ਵੀ ਮੈਂ ਇਹਨੂੰ ਫੋਨ ਕੀਤਾ ਸੀ ਐਮ ਐਲ ਏ ਨੂੰ, ਅੱਜ ਟਾਈਮ ਨਹੀਂ ਸੀ, ਹੱਥ ਕੇ ਬੰਨਣ ਲੱਗ ਗਏ, ਮੈਨੂੰ ਦੱਸਣਾ ਸੀ। ਮੈਂ ਤੈਨੂੰ ਫੋਨ ਕੀਤਾ ਸੀ ਨਾ, ਮੇਰਾ ਭਾਣਜਾ ਉਹਦੇ ਕੋਲ ਇਹਦਾ ਨੰਬਰ ਸੀ, ਮੈਂ ਇਹਦੇ ਨਾਲ ਗੱਲ ਕੀਤੀ। ਮੈਂ ਕਿਹਾ ਵੀ ਐ ਮਾਨਸਾ ਦੇ ਵਿੱਚ ਇੱਧਰ ਲੰਬੀ ਦੇ ਵਿੱਚ ਕਿਸਾਨ ਮਜ਼ਦੂਰ ਕੁੱਟੇ ਗਏ ਨਰਮੇ ਦੇ ਮਾਜਵੇ ਪਿੱਛੇ। ਮਾਤਾ ਜੀ ਕਿੱਥੇ? ਇੱਧਰ ਮੰਡੀ ਕਲਾਂ। ਮੈਂ ਕਿਹਾ ਇੰਨਾ ਨਾ ਬੁੱਧੂ ਬਣ, ਮੰਡੀ ਕਲਾਂ ਨਹੀਂ, ਕਿੱਧਰ ਲੰਮੀ ਕਿੱਧਰ ਮੰਡੀ ਕਲਾਂ। ਵੀ ਜੇ ਤੁਸੀਂ ਲੋਕਾਂ ਦੇ ਨਾਲ ਆਈਂ ਕਰੋਗੇ, ਆਉਣ ਵਾਲੇ ਦਿਨਾਂ ਦੇ ਵਿੱਚ ਦੂਜਿਆਂ ਦੀ ਲੋਕਾਂ ਨੇ ਮੰਜੀ ਮੂਧੀ ਮਾਰਤੀ ਅਕਾਲੀਆਂ ਤੇ ਕਾਂਗਰਸੀਆਂ ਦੀ, ਤੁਹਾਡੇ ਨਾਲ ਵੀ ਐਵੇਂ ਹੋ। ਜੇ ਲੋਕਾਂ ਦੀਆਂ ਗੱਲਾਂ 'ਤੇ ਧਿਆਨ ਧਰ ਲਓਗੇ, ਹੋ ਸਕਦਾ ਲੋਕ ਤੁਹਾਡੀ ਸੈਂਟਰ ਵਿੱਚ ਸਰਕਾਰ ਬਣਾ ਦੇਣ। ਹੈਂ ਮੈਨੂੰ ਆਦਾ ਮਾਤਾ ਮੈਂ ਹੁਣੇ ਭਗਵੰਤ ਮਾਨ ਨਾਲ ਗੱਲ ਕਰਕੇ ਮਾਨ ਸਾਹਿਬ ਨਾਲ ਤੁਹਾਡੇ ਨਾਲ ਗੱਲ ਕਰਦਾ, ਮੁੜ ਕੇ ਮੇਰਾ ਫੋਨ ਨਹੀਂ ਚੱਕਿਆ ਇਹਨੇ। ਮੈਂ ਕਰਨੀ ਸੀ ਅੱਜ ਗੱਲ, ਕੋਈ ਤਾਂ ਸਾਡੇ ਆਗੂਆਂ ਨੇ ਕਹਿਤਾ ਫੇਰ ਮਿਲਾਂਗੇ, ਤੇ ਕੁਛ ਉਹਨਾਂ ਨੇ ਕਹਿਤਾ ਸਾਡੇ ਕੋਲ ਟਾਈਮ ਨਹੀਂ, ਕੋਈ ਨਹੀਂ ਫੇਰ ਕਿਤੇ ਹੱਥ ਰਲ ਜਾਣਗੇ, ਰੱਖੂੰਗੀ ਮੈਂ ਇਹ ਗੱਲ।
ਆਉਣ ਆਉਣ ਲੱਗਦਾ ਵੀ ਘੇਰ ਲਓਗੇ ਜਦੋਂ ਦੁਬਾਰਾ ਆਏ ਹੁਣ ਪਿੰਡਾਂ 'ਚ ਪੁੱਛੋਗੇ ਸਵਾਲ ਇਹ?
ਜੇ ਆਉਣਗੇ ਕਿਤੇ ਸਾਡਾ ਇਹਨਾਂ ਨਾਲ ਹੋ ਗਈ ਮੀਟਿੰਗ, ਪੁੱਛਾਂਗੇ, ਜਮਾਂ ਪੁੱਛਾਂਗੇ। ਪੁੱਛਣ ਨੂੰ ਅਸੀਂ ਕਿਹੜਾ ਇਹਨਾਂ ਤੋਂ ਮੱਕੀ ਲੈਣੀ ਹੈ ਅਸੀਂ ਤਾਂ।
ਤੇ ਜੇ ਨਾ ਹੋਈ ਮੀਟਿੰਗ, ਜੇ ਨਾ ਦਿੱਤੀ ਮੀਟਿੰਗ ਫਿਰ?
ਹੈਂ ਨਾ ਮੀਟਿੰਗ ਦਿੱਤੀ ਫਿਰ ਸਾਡੇ ਕੋਲ ਝੰਡੇ ਤੇ ਪਿੱਠ ਸਿਆਪਾ ਕਰਾਂਗੇ, ਮੁਰਦਾਬਾਦ ਤੱਕ ਤਾਂ ਗਿਆ ਨਹੀਂ। ਹੈਂ ਫਿਰ ਤਾਂ ਸਾਡੇ ਕੋਲ ਤਾਂ ਦੋ ਇਲਾਜ ਹੀ ਹੈ। ਐਂ ਜਾਂ ਤਾਂ ਸਾਨੂੰ ਮੀਟਿੰਗ ਕਰਾ ਦੇਣਗੇ, ਨਾ ਦੇਣਗੇ ਸਾਨੂੰ ਕੁੱਟ ਲੈਣਗੇ। ਸਾਡੇ ਕੋਲ ਤਾਂ ਮੁਰਦਾਬਾਦ ਤੇ ਕਾਲੇ ਝੰਡੇ ਦਾ ਵਿਰੋਧ ਕਰਾਂਗੇ।
ਉਹ ਇੱਕ ਗੱਲ ਇਹ ਕਹਿੰਦੇ ਵੀ ਫਰੀਦਕੋਟ ਵਾਲਾ, ਇਹ ਫਰੀਦਕੋਟ ਤੋਂ ਖੜਾ ਹੋਇਆ ਕਰਮਜੀਤ ਅਨਮੋਲ, ਇਹ ਤੁਹਾਡਾ ਲੋਕ ਸਭਾ ਹਲਕਾ ਹੀ ਫਰੀਦਕੋਟ ਹੈ, ਉਹ ਕਹਿੰਦੇ ਵੀ ਇਹ ਭਗਵੰਤ ਮਾਨ ਦਾ ਯਾਰ ਆ, ਕੰਮ ਬਹੁਤ ਹੋਣਗੇ ਜੇ ਜਿੱਤ ਕੇ, ਐਂ ਵੀ ਕਹਿੰਦੇ ਆ।
ਹਾਂ, ਕੋਈ ਨਹੀਂ, ਇਹ ਜਿੱਤ ਜੂ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਨਹੀਂ ਜਿੱਤਣਗੇ। ਹੈਂ ਅੱਗੇ ਭਗਵੰਤ ਮਾਨ ਨਾਲ ਹੋਈ ਨਹੀਂ ਧੂਰੀ ਦੇ ਵਿੱਚ, ਉਹ ਕਿਹੜਾ ਸੀ ਮੈਂ ਉਹਦਾ ਨਾਂ ਭੁੱਲ ਗਿਆ, ਸੰਗਰੂਰ, ਉਹ ਜਿਤਾਤਾ ਸੀ ਤੇ ਭਗਵੰਤ ਸਿਮਰਨਜੀਤ ਮਾਨ ਭਗਵੰਤ ਮਾਨ ਨੂੰ ਹਰਾਤਾ ਸੀ।
ਸੰਗਰੂਰ।
ਸਾਡਾ ਉਹ ਨੇੜੇ ਨਹੀਂ, ਪਰ ਲੋਕ ਨਾ ਸਤੇ ਪਏ ਇਹਨਾਂ ਦੇ। ਹੈਂ ਲੋਕਾਂ ਨੂੰ ਕੋਈ ਰਾਹ ਨਹੀਂ ਦੀਦਾ। ਲੋਕਾਂ ਨੇ ਬਾਨਵੇਂ ਸੀਟਾਂ ਐਂ ਜਿਤਾਈਆਂ ਸੀ ਵੀ ਲੋਕਾਂ ਨਾਲ ਕੁਛ ਕਰਨਗੇ, ਲੋਕਾਂ ਦਾ ਇਹਨਾਂ ਨੇ ਕੀ ਕੀਤਾ? ਅਸੀਂ ਔਰਤਾਂ ਐ, ਸਾਡੇ ਨਾਲ ਤਾਂ ਕੋਈ ਬਾਡੀਗਾਰਡ ਨਹੀਂ। ਹੈਂ ਅਸੀਂ ਵੀ ਅਕਸਰ ਕੰਮ ਧੰਦੇ ਕਰਦੇ ਆਂ, ਲੋਕਾਂ ਦੇ ਦੁੱਖ ਤਕਲੀਫਾਂ 'ਚ ਖੜ੍ਹਦੇ ਆਂ। ਭਗਵੰਤ ਮਾਨ ਤਾਂ ਜਿੱਤਿਆ, ਅਸੀਂ ਮੰਨਦੇ ਹਾਂ, ਇਹਨੂੰ ਬਾਡੀਗਾਰਡ ਚਾਹੀਦੇ। ਭਗਵੰਤ ਮਾਨ ਦੀ ਮਾਂ ਕਿਹੜੀ ਸਿਰ ਤੋਂ ਖੜੀ ਹੋਈ ਸੀ?
ਭਗਵੰਤ ਮਾਨ ਦੇ ਘਰ ਵਾਲੀ ਕਿਹੜੀ ਸੀਟ ਤੋਂ ਖੜੀ ਹੋਈ ਸੀ? ਭਗਵੰਤ ਮਾਨ ਦੀ ਭੈਣ ਕਿਹੜੀ ਸੀਟ ਤੋਂ ਖੜੀ ਹੋਈ ਸੀ? ਉਹਨਾਂ ਨੂੰ ਬਾਡੀਗਾਰਡ ਦਿੱਤੇ ਹੋਏ ਆ। ਇਹ ਆਪਦੀਆਂ ਤਿਜੋਰੀਆਂ ਭਰਨ ਨੂੰ ਐ। ਸਾਡੀਆਂ ਮਾਵਾਂ ਭੈਣਾਂ ਕੋਲੇ ਤਾਂ ਇੱਕ ਕੰਨ ਚ ਪਾਉਣ ਨੂੰ ਮੁਰਕੀ ਨਹੀਂ ਤੇ ਇਹਨਾਂ ਕੋਲੇ ਵੀਹ ਵੀਹ ਕਿਲੋ ਸਿਆਉਣਾ ਹੈ। ਉਹ ਕਿੱਥੋਂ ਆਉਂਦਾ ਹੈ? ਸਾਡੀ ਲੁੱਟ ਕੀਤੀ, ਅਸੀਂ ਇਹਨਾਂ ਨੂੰ ਖਾਸ ਕਰਕੇ ਜਾਣਦੇ ਹਾਂ। ਉਹ ਇੰਨਾ ਕੁ ਹੈ, ਸਾਨੂੰ ਹੁਣ ਜਿਵੇਂ ਸਾਡੇ ਆਗੂਆਂ ਦੀ ਹਦਾਇਤ ਹੈ, ਅਸੀਂ ਉਹ ਹਦਾਇਤ ਤੇ ਖਰੇ ਉਤਰਦੇ ਹੁੰਦੇ ਹਾਂ, ਤੇ ਨਹੀਂ ਤੇ ਇਹਨੂੰ ਅੱਜ ਹੀ ਅਸੀਂ ਬੰਬੂ ਤਾਰੇ ਵਿਖਾ ਦਿੰਦੇ।